ਕੁਮੀ ਸਿੰਘ ਜੀ ਤੁਸੀਂ ਕਦੋਂ ਅਮਰੀਕਾ ਗਏ ਸੀ ਜੀ ਮੈਂ ਘਰੋਂ ਤਾਂ 6 ਨਵੰਬਰ ਨੂੰ ਨਿਕਲਾ ਸੀ 24 ਦੀ ਔਰ ਫਲਾਈਟ ਮੇਰੀ 23 ਨਵੰਬਰ ਦੀ ਹੋਈ ਸੀ ਕੈਰੋ ਦੇ ਲਈ ਜੈਪੁਰ ਤੋਂ ਕਿਹੜੀ ਟਿਕਟ ਬੁਕਿੰਗ ਜਦੋਂ ਹੋਇਆ ਕਿਹੜੀ ਤਰੀਕ ਨੂੰ ਉਸ ਤੋਂ ਕੀਤਾ ਗਿਆ ਸਰ 13 ਤਰੀਕ ਆਪਾਂ ਕੈਲੀਫੋਰਨੀਆ ਦੇ ਹਿਸਾਬ ਦੇ ਨਾਲ ਆਪਾਂ 13 ਤਰੀਕ ਨੂੰ ਰਾਤ ਨੂੰ 8 ਵਜੇ ਫਲਾਈਟ ਸ਼ਾਇਦ ਚੱਲੀ ਸੀਗੀ ਤੇ ਆਪਾਂ ਰਾਤੀ ਪਹੁੰਚੇ 11:30 ਵਜੇ ਕਿ 15 ਤਰੀਕ ਇੰਡੀਆ ਦੀ 15 ਤਰੀਕ ਨੂੰ 11:30 ਵਜੇ ਉਤਰਿਆ ਤੇ 16 ਤਰੀਕ ਨੂੰ ਅੱਜ ਸਵੇਰੇ ਮਾਰਨਿੰਗ ਦੇ ਵਿੱਚ ਮੈਂ ਘਰ ਪਹੁੰਚਿਆ 9:30 ਵਜੇ ਇਹ ਮਿਲ ਕੇ ਕੁਝ ਗੱਲ ਹੋ ਰਹੀ ਸੀ ਕਿ ਕਿੱਦਾਂ ਕਰਦਾ ਜੀ ਵੀ ਜਾ ਤਾਂ ਮੇਰਾ ਮਤਲਬ ਜਿਹੜੀ ਗੱਲ ਹੋਈ ਸੀ ਬਾਈ ਫਲਾਈਟ ਹੀ ਹੋਈ ਸੀ ਸਾਰੀ ਤੇ ਮਤਲਬ ਬਾਰਡਰ ਤੱਕ ਬਾਈ ਫਲਾਈਟ ਹੀ ਜਾਣਾ ਹੈ ਤੇ ਉਹਨਾਂ ਨੇ ਇੱਥੋਂ ਮੈਟਰਡ ਚੜਾਇਆ ਸੀਗਾ ਮੈਨੂੰ ਕੈਰੋ ਤੋਂ ਬਾਅਦ ਮੈਡਰਿਡ ਮੈਂ ਰੁਕਿਆ ਜੀ 6 ਦਿਨ ਫਿਰ ਉਸ ਤੋਂ ਬਾਅਦ ਉਹਨਾਂ ਨੇ ਚੜਾਇਆ ਜੀ ਗੁਆਟੇਮਾਲਾ ਗੁਆਟੇਮਾਲਾ ਤੋਂ ਬਾਅਦ ਫਿਰ ਮੈਂ ਗਿਆ ਜੀ ਨਕਾਰਾਗਵਾ ਉਤਰਿਆ ਉਹਤੇ ਐਂਟਰੀ ਲਈਆ ਉਸ ਤੋਂ ਬਾਅਦ ਬਾਕੀ ਦਾ ਸਾਰਾ ਸਫਰ ਟੈਕਸੀ ਦਾ ਹੀ ਸੀਗਾ ਟੈਕਸੀ ਤੋਂ ਮਤਲਬ ਉੱਥੋਂ ਨਕਾਰਾਗਵਾ ਤੋਂ ਹੰਡਰਡਸ ਹੰਡਰਡਸ ਤੋਂ ਫਿਰ ਅੱਗੇ ਗਿਆ ਸੀਗਾ ਮੈਂ ਗੁਆਟੇਮਾਲਾ ਵਾਪਸ ਉਹਤੇ 47 48 ਘੰਟੇ ਦੀ ਬਸ ਸੀਗੀ ਕਿਉਂਕਿ ਉਹ ਬੱਸ ਰਸਤੇ 'ਚ ਪੈਂਚਰ ਹੋ ਗਈ ਸੀ ਇਸ ਕਰਕੇ 47 48 ਘੰਟੇ ਲੱਗੇ ਸੀਗੇ ਤੇ ਉਸ ਤੋਂ ਬਾਅਦ ਫਿਰ ਜਿਹੜੀ 48 ਘੰਟੇ ਤੋਂ ਬਾਅਦ ਫਿਰ ਆਪਾਂ ਪਹੁੰਚੇ ਜੀ ਤਾਪਾਚੁੱਲਾ ਘਾਟੇ ਮੱਲਾ ਕ੍ਰਾਸ ਕਰਕੇ ਤਾਪਾਚੁੱਲਾ ਤੋਂ ਬਾਅਦ ਫਿਰ ਅੱਗੇ ਬੋਟ ਸੀਗੀ 12 ਘੰਟੇ ਦੀ ਉਹ ਬੋਟ ਦੇ ਵਿੱਚੋਂ ਕ੍ਰਾਸ ਕਰਕੇ 12 ਘੰਟੇ ਨਿਕਲ ਕੇ ਤਾਂ ਫਿਰ ਉੱਪਰ ਪਹੁੰਚੇ ਜੀ ਉਹ ਸੱਕਾ ਉਸਕਾ ਤੋਂ ਬਾਅਦ ਫਿਰ ਆਪਾਂ ਮੈਕਸੀਕੋ ਸਿਟੀ ਤੋਂ 35 ਕਿਲੋਮੀਟਰ ਪਿੱਛੇ ਤੇ ਉੱਥੇ ਮਾਫੀਆ ਕੋਲ ਸੀਗੇ 5-6 ਦਿਨ ਉੱਥੇ ਜਿਹੜਨੀ ਪੇਮੈਂਟ ਨਹੀਂ ਸੀ ਕੀਤੀ ਡੋਂਕਰ ਦੀ ਚਲੋ ਫਿਰ ਉਸ ਤੋਂ ਬਾਅਦ ਅ ਉਸਕਾ ਉੱਥੋਂ ਨਿਕਲੇ ਆ ਡੋਂਕਰ ਦੇ ਘਰ ਤੋਂ 6 ਦਿਨ ਬਾਅਦ ਫਿਰ ਆਪਾਂ ਪਹੁੰਚਿਆ ਜੀ ਪੁਨਾਸਕੋ ਸਿ ਮੈਕਸੀਕੋ ਸਿਟੀ ਮੈਕਸੀਕੋ ਸਿਟੀ ਮੈਂ 2 ਦਿਨ ਰੁਕਿਆ ਆ ਉਸ ਤੋਂ ਬਾਅਦ ਮੈਕਸੀਕੋ ਸਿਟੀ ਤੋਂ ਬਾਅਦ ਫਿਰ ਮੈਂ ਨਿਕਲੇ ਆ ਅ ਆਪਣਾ ਪੁਨਾਸਕੋ ਪਨਾਸਕੋ ਤੋਂ ਬਾਅਦ ਮੈਕਸੀਕੋਲੀ ਫਿਰ ਉਸ ਤੋਂ ਬਾਅਦ ਟਕੈਟ ਪਾਉਟਰ ਤੇ ਏਜੰਟ ਨਾਲ ਕਿੱਥੇ ਤੱਕ ਦਾ ਡਿਸਾਈਡ ਹੋਇਆ ਸੀ ਕਿੰਨੇ ਲਕਚਰ ਹੋਇਆ ਸੀ ਉਹ ਜੀ ਦੇਖੋ ਜਿਹੜਾ ਏਜੰਟ ਨਾਲ ਤਾਂ ਮੇਰੀ ਗੱਲ ਹੋਈ ਸੀ 25 ਦੇ ਵਿੱਚ ਸਟਾਰਟਿੰਗ ਚ ਤੇ ਆਪਾਂ ਮਤਲਬ ਸਾਰਾ ਕਲੀਅਰ ਕੀਤਾ ਸੀਗਾ ਫਾਈਨਲ ਤੇ ਜਵਾਨਾ ਤੱਕ ਠੀਕ ਹੈ ਵੀ ਤੇਜਵਾਨਾ ਬਾਰਡਰ ਕ੍ਰੋਸ ਕਰਨਾ ਹੈ ਮਤਲਬ ਬਾਰਡਰ ਕ੍ਰੋਸ ਦੀ ਵੀ ਫਾਈਨਲ ਸਾਰੀ ਫਲਾਈਟ ਦੀ ਹੋਈ ਸੀ ਇਹ ਮਤਲਬ ਟੈਕਸੀ ਦਾ ਕੋਈ ਮਤਲਬ ਕਹਿੰਦੇ ਸੀ ਕਿ ਟੈਕਸੀ ਵਾਲੇ ਮਨਾਂ ਕਰਤਾ ਸੀਗਾ ਵੀ ਮੈਂ ਟੈਕਸੀ 'ਚ ਨਹੀਂ ਜਾਊਗਾ ਫਲਾਈਟ 'ਚ ਹੀ ਜਾਊਗਾ। ਉਹਨਾਂ ਨੇ ੱਕੇ ਨਾਲ ਚਲੋ ਟੈਕਸੀਆਂ ਦੀ ਕਰਵਾਈ। ਫਿਰ ਔਰ ਜਿਹੜਾ ਰਸਤੇ 'ਚ ਤਸ਼द्दਦ ਚ ਲਿਆ ਉਹ ਬਹੁਤ ਔਖਾ ਸੀਗਾ ਭਾਜੀ। ਬਹੁਤ ਤੰਗੀ ਘੱਪੀ ਵਾਸਤੇ 'ਚ ਭੁੱਖਾ ਟਾਈਮ ਕੱਟਿਆ, ਮਾਰ ਵੀ ਖਾਧੀ, ਪੈਸੇ ਵੀ ਦਿੱਤੇ ਔਰ ਗਵਾ ਵੀ ਲਏ। ਔਰ ਕੀ ਪਤਾ ਨਹੀਂ ਹੁਣ ਕੀ ਹੋਣਾ। ਇਹ ਜਦ ਤੂੰ ਕਿੰਨੇ ਪੈਸੇ ਰੁਕੇ ਟੋਟਲ ਵਿੱਚ? 25 ਜੀ ਮੇਰੀ ਗੱਲ ਹੋਈ ਸੀ 25 ਦਿੱਤਾ ਸੀਗਾ ਜੀ ਫਿਰ ਉਸ ਤੋਂ ਬਾਅਦ ਰਸਤੇ 'ਚ ਫਿਰ ਤੰਗ ਕਰਕੇ ਫਿਰ ਦੁਬਾਰਾ ਐਕਸਟਰਾ ਪੈਸੇ ਮੰਗੇ ਜਾ ਰਹੇ ਸੀਗੇ ਮਤਲਬ ਰੋਕ ਕੇ ਕਿਤੇ ਰੋਕਦੇ ਸੀ ਤਾਂ ਪੈਸੇ ਹੋਰ ਚਾਹੀਦੇ ਆ ਹੋਰ ਦੋ ਸਾਨੂੰ ਜਿੱਥੋਂ ਮਰਜ਼ੀ ਕਰਕੇ ਦੋ ਪੈਸੇ ਮੰਗਦੇ ਤਾਂ ਬਹੁਤ ਤੰਗ ਕੀਤਾ ਗਿਆ ਜੀ ਮੈਨੂੰ ਤਾਂ ਪਤਾ 3 ਦਿਨ ਦਾ ਸਵੇਰ ਤੋਂ ਦਾ ਰਹੇ ਹੋ ਜੀ ਦੇਖ ਲਓ 29 ਮਈ ਤੋਂ ਬਾਅਦ 6 ਨਵੰਬਰ ਨੂੰ ਮਕਰੋ ਨਿਕਲ ਗਿਆ ਸੀ ਤੇ 25 26 ਦਿਨ ਤੱਕ ਮੇਰੇ ਦਿੱਲੀ ਉਹ ਖਰਾਬ ਹੋ ਗਏ ਸੀਗੇ ਉਸ ਤੋਂ ਬਾਅਦ ਦਿੱਲੀ ਤੋਂ ਬਾਅਦ 22 ਦਿਨ ਦਿੱਲੀ ਖਰਾਬ ਹੋਏ ਉਸ ਤੋਂ ਬਾਅਦ 5-6 ਦਿਨ ਜੈਪੁਰ ਖਰਾਬ ਹੋਏ ਉਸ ਤੋਂ ਬਾਅਦ ਫਿਰ ਉਹਨਾਂ ਨੇ ਕੈਰੋ ਚੜਾਇਆ ਕੈਰੋ ਚਲੋ ਮਾੜਾ ਮੋਟਾ ਖਾਣਾ ਖੋਣਾ ਮਿਲਦਾ ਸੀਗਾ ਫਿਰ ਉਹਨਾਂ ਨੇ ਕੈਰੋ ਤੋਂ ਬਾਅਦ ਮੈਟਰਡ ਚੜਾਇਆ ਮੈਟਰਡ 에어ਪੋਰਟ ਤੇ ਰਹਿਆ 5-6 ਦਿਨ ਇੱਕ ਦਿਨ ਕੱਟਿਆ ਆ ਦੂਸਰੇ ਦਿਨ ਪੁਲਿਸ ਨੇ ਅਰੈਸਟ ਕਰ ਲਿਆ ਸੀ ਉੱਥੋਂ ਸੋ ਉੱਥੋਂ ਕੋਈ ਵੀਰ ਭਰਾ ਕੋਈ ਮਿਲਦਾ ਸੀ ਪੰਜਾਬੀ ਕੋਈ ਦਿਖ ਜਾਂਦਾ ਸੀਗਾ ਤਾਂ ਕੋਈ ਬਿਸਕਟ ਦਾ ਪੈਕੇਟ ਪਰ ਗੇਰ ਦਿੰਦਾ ਸੀ ਨਹੀਂ ਤਾਂ ਪਾਣੀ ਪੀ ਕੇ ਟਾਈਮ ਪਾਸ ਕਰਿਆ ਹੀ ਬਸ ਪਾਣੀ ਵੀ ਇੰਨਾ ਠੰਡਾ ਸੀ ਕਿ ਹੱਥ ਲਾਣ ਨੂੰ ਦਿਲ ਨਹੀਂ ਸੀ ਕਰਦਾ ਠੰਡ ਬਹੁਤ ਸੀਗੀ ਕਿੰਨੇ ਬੰਦੇ ਸੀਗੇ ਭਾਜੀ ਬੰਦੇ ਤਾਂ ਸੀਗੇ ਜੀ ਕਾਫੀ ਸੀਗੇ ਕੁਝ ਨੇਪਾਲੀ ਸੀ ਕੁਝ ਇੰਡੀਅਨ ਸੀਗੇ ਬੰਦੇ ਤਾਂ ਕਾਫੀ ਸੀਗੇ ਉੱਥੇ ਜਿੱਥੇ ਤੁਹਾਨੂੰ ਪੈਂਪਰ ਰੱਖਿਆ ਗਿਆ ਉੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਸੀਗਾ ਜੀ ਤਾਂ ਜੀ ਤੇ ਤਾਂ ਬਹੁਤ ਤੇ ਸ਼ਤੱਜ ਸੀਗਾ ਜੀ ਅਜੀ AC ਦੇ ਵਿੱਚ ਰੱਖਦੇ ਸੀ ਇੱਕ ਲਫਾਫਾ ਦਿੰਦੇ ਸੀ ਕਿ ਸੌਣ ਵਾਸਤੇ ਬਸ ਬਹੁਤ ਬਹੁਤ ਔਖਾ ਟਾਈਮ ਕੱਟਿਆ ਆ ਖਾਣਾ ਵੀ ਇਦਾਂ ਦਾ ਦਿੰਦੇ ਸੀ ਨਾ ਤਾਂ ਭੁੱਖੇ ਰਹਿ ਸਕੀ ਐ ਤੇ ਨਾ ਰਜ ਸਕੀ ਐ ਚੌਲ ਮਿਲਦੇ ਸੀਗੇ ਉਹ ਉਹੀ ਬਸ ਇਦਾਂ ਦੇ ਮੈਂ ਜਿਹਨਾਂ ਨੂੰ ਖਾੜਦਾ ਵੀ ਦਿਲ ਨਹੀਂ ਸੀ ਕਰਦਾ ਤੇ ਸਿੱਟਣ ਦਾ ਵੀ ਦਿਲ ਨਹੀਂ ਸੀ ਕਰਦਾ ਔਖਾ ਹੀ ਟਾਈਮ ਸੀਗਾ ਬਸ ਇੱਥੇ ਕੀ ਕਰ ਤੁਸੀਂ ਇੱਥੇ ਸਰ ਦਿਹਾੜੀ ਦੇ ਪਰ ਕਰਦੇ ਸੀ ਬਾਹਰ ਜਾਣ ਦਾ ਫਿਰ ਜਿਹਦੇ ਨਾਲ ਕੰਟੈਕਟ ਕੀਤਾ ਸੀ ਸਰ ਮੈਂ ਇੱਕ ਏਜੰਟ ਸੀਗਾ ਸਤਨਾਮ ਸਿੰਘ ਉਹ ਬਨੂੜ ਦਾ ਆ ਸਰ ਉਹ ਅੱਛਾ ਜੀ ਮੈਂ ਇੰਸਟਾਗ੍ਰਾਮ ਤੇ ਉਹਦੀ ਐਡ ਦੇਖੀ ਸੀ ਤੇ ਉੱਥੇ ਹੀ ਉਹਦੇ ਨਾਲ ਬਸ ਗੱਲਬਾਤ ਹੋਈ ਸੀ ਤੇ ਉੱਥੇ ਉਹਦੇ ਨਾਲ ਬਸ ਗੱਲਬਾਤ ਕਰਕੇ ਫੋਨ ਤੇ ਗੱਲ ਹੋਈ ਚਲੋ ਮੈਂ ਆਪਣੇ ਫਾਦਰ ਸਾਹਿਬ ਨੂੰ ਨਾਲ ਲੈ ਕੇ ਆ ਮੈਂ ਇਹਨਾਂ ਨੂੰ ਕਿਹਾ ਯਾਰ ਚਲੋ ਮੇਰੇ ਨਾਲ ਏਜੰਟ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਤੇ ਉਹਨੂੰ ਮਿਲਦੇ ਆ ਇੱਕ ਲੋਕਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਜਿਵੇਂ ਤੁਹਾਡੇ ਨਾਲ ਹੋਇਆ ਹੈਗਾ ਭਾਜੀ ਦੇਖੋ ਜੀ ਭੁੱਖਾ ਇੰਨਾ ਟਾਈਮ ਕੱਟਿਆ ਆ ਮਾਰ ਵੀ ਖਾਦੀ ਆ ਠੀਕ ਆ கரੰਟ ਤੱਕ ਲਗਾਇਆ ਗਿਆ ਭਾਜੀ ਇੰਨਾ ਤਸ਼ੱਦਦ ਝੱਲ ਕੇ ਹੁਣ ਕਿਹੜਾ ਬੰਦਾ ਕਹੇਗਾ ਯਾਰ ਕਿ ਹੋਰ ਕਿਸੇ ਵੀਰ ਪੰਜਾਬ ਭਰਾ ਦੇ ਇੰਨੇ ਪੈਸੇ ਵੀ ਖਰਾਬ ਹੋਣ ਠੀਕ ਆ ਅੱਗੇ ਤੋਂ ਮੁੜਨ ਦੀ ਵੀ ਕੋਈ ਆਸ ਨਾ ਹੋਵੇ ਪੈਸੇ ਤਾਂ ਮਰਨੇ ਹੀ ਮਰਨੇ ਜੇ ਅਗਰ ਬੰਦਾ ਹੀ ਚਲ ਗਿਆ ਤਾਂ ਭਾਜੀ ਫੇਰ ਕੀ ਕਰਾਂਗੇ ਕਿਰਦਾ ਚੱਕਿਆ ਜੀ ਪੈਸੇ ਹੀ ਲੈਣ ਦਿੱਸੇ ਪੈਸੇ ਦਾ ਇੰਤਜ਼ਾਮ ਕਿੱਧਰ ਕੀ ਭਾਜੀ ਉਹ ਘਾਣੇ ਪਿਆ ਆ ਘਰ ਘਾਣੇ ਪਿਆ ਹੋਇਆ ਜੀ ਫੈਮਿਲੀ ਦੇ ਵਿੱਚ ਤੁਹਾਡੇ ਹੁਣ ਕੌਣ ਕੌਣ ਹੈ ਮਮੀ ਡੈਡੀ ਹੈ ਜੀ ਨਾਲ ਦੋ ਬੱਚੇ ਹੈ ਇੱਕ ਮਿਸੇਜ ਫਿਰ ਅੱਗੇ ਕੀ ਪਲਾਨ ਕੀਤਾ ਹੋਇਆ ਅੱਗੇ ਭਾਜੀ ਹੁਣ ਪਲਾਨ ਤਾਂ ਬਸ ਇਹਨਾਂ ਦੇ ਨਾਲ ਹੀ ਰਹਿਣਾ ਹੈ ਕੀ ਕੋਈ ਪਲਾਨ ਨਹੀਂ ਅਪੀਲ ਤਾਂ ਭਾਜੀ ਦੇਖੋ ਆਹਦੀ ਗੱਲ ਕੀਤੀ ਕਿਉਂ ਪ੍ਰਿੰਟ ਲਾਉਂਦੇ ਜੀ ਕੀ ਕਾਰਨ ਭਾਜੀ ਪੇਮੈਂਟ ਨਹੀਂ ਸੀ ਕੀਤੀ ਏਜੰਟ ਨੇ ਡੋਂਕਰ ਦੀ ਅੱਗੇ ਡੋਂਕਰ ਲਗਾਉਂਦਾ ਸੀ ਏਜੰਟ ਦੇ ਖਿਲਾਫ ਕੋਈ ਕਾਰਵਾਈ ਭਾਜੀ ਦੇਖੋ ਹੋ ਜਾਏ ਤਾਂ ਸਭ ਤੋਂ ਵਧੀਆ ਹੈ ਮੈਨੂੰ ਮੇਰੇ ਪੈਸੇ ਚਾਹੀਦੇ ਬਸ ਉਹਨਾਂ ਨੇ ਟੱਕਾ ਤਾਂ ਬਹੁਤ ਕੀਤਾ ਆ ਟਾਰਚਰ ਕਰਕੇ ਮੇਰੇ ਤੋਂ ਪੈਸੇ ਲਏ ਪਰ ਬਹੁਤ ਔਖਾ ਕਰਿਆ ਉਹਨਾਂ ਨੇ ਮੈਨੂੰ ਪੂਰੇ ਰਸਤੇ ਦੇ ਵਿੱਚ ਮੈਂ ਕਿਸੇ ਨੂੰ ਦੱਸਦਾ ਨਹੀਂ ਸੀਗਾ ਕਿਸੇ ਨਾਲ ਗੱਲ ਨਹੀਂ ਸੀ ਕਰ ਆਪਣੀ ਮੰਮੀ ਡਾਡੀ ਨਾਲ ਤਾਂ ਕਦੇ ਗੱਲ ਸ਼ੇਅਰ ਹੀ ਨਹੀਂ ਕੀਤੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ ਵਾ ਕਿੰਨਾ ਔਖਾ ਟਾਈਮ ਕੱਟ ਰਿਹਾ ਹੈ ਔਖਾ ਰਹਿ ਰਿਹਾ ਰੋਟੀ ਮਿਲ ਰਹੀ ਹੈ ਨਹੀਂ ਮਿਲ ਰਹੀ ਹੈ ਮੈਨੂੰ ਕੁਝ ਨਹੀਂ ਸੀ ਦੱਸਦਾ 12 ਦਿਨ ਤੱਕ ਜੀ 12 13 ਦਿਨ ਤੱਕ ਇੱਕ ਦਿਨ ਜਮਾਈ ਪਾਣੀ ਤੇ ਹੀ ਕੱਟੇ 6 ਦਿਨ ਇੱਕ ਦਿਨ ਵਾਰੀ ਇੱਕ ਵਾਰੀ ਕੱਟੇ ਕਰੋ ਨਿਕਲਾ ਜੈਪੁਰ ਤੋਂ ਵੀ ਰੋਟੀ ਇੰਨੀ ਵਧੀਆ ਨਹੀਂ ਸੀ ਮਿਲਦੀ ੱੱਕੇ ਨਾਲ ਖਾਣੀ ਪੈਂਦੀ ਸੀਗੀ ਨਾਨ ਵਜ ਤੋਂ ਮੈਂ ਬਿਲਕੁਲ ਹੀ ਨਹੀਂ ਖਾਂਦਾ ਭਾਜੀ ਤੇ ਕੋਈ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ 25 30 ਲੱਖ ਰੁਪਏ ਕਰਜ਼ਾ ਲੈ ਰਹੇ ਹੋ ਵੀ ਇਹਦੇ ਨਾਲ ਕੋਈ ਉਰੀ ਕੰਮ ਰੋਜ਼ਗਾਰ ਕਰ ਲਓ ਭਾਜੀ ਦੇਖੋ ਇੱਥੇ ਕਰਜ਼ਾ ਚੱਕ ਕੇ ਮੈਂ ਘਰ ਤਾਂ ਨਹੀਂ ਛੱਡ ਸਕਦਾ ਸੀ 25 30 ਲੱਖ ਨਾਲ ਘਰ ਤਾਂ ਨਹੀਂ ਸੀ ਛੁੱਟਣਾ ਜਿਆਦਾ ਤੋਂ ਜਿਆਦਾ ਕੀ ਹੁੰਦਾ ਜੀ 2 ਸਾਲ ਕਰਜ਼ਾ ਦੋ ਸਾਲਾਂ ਦੇ ਵਿੱਚ ਬੰਦਾ ਲੈ ਲੈਂਦਾ ਔਖਾ ਸਖਾ ਹੋ ਕੇ ਇਹ ਆ ਵੀ ਆਪਣਾ ਢਿੱਡ ਕੱਟਣਾ ਪੈਂਦਾ ਪਿੱਛੇ ਮਾਪੇ ਬਾਪ ਨਹੀਂ ਔਖੇ ਹੋਣਗੇ ਆਪ ਬੰਦਾ ਔਖਾ ਕੱਟ ਲੇ ਪਿੱਛੇ ਬੱਚੇ ਨਹੀਂ ਤੰਗ ਹੋਣਗੇ ਕਿਉਂ ਬੱਚਿਆਂ ਦੇ ਫਿਊਚਰ ਵਾਸਤੇ ਜਾਂਦਾ ਹੈ ਹਰ ਇੱਕ ਬੰਦਾ ਉਹਨਾਂ ਦੀ 80-85 ਦੀ ਏਜ ਹੋ ਚੱਲੀ ਆ ਮੈਨੂੰ ਥੋੜੀ ਇਹ ਮੀਸੀ